ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕਲਸ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਨੇੜੇ ਦੀ ਗੱਲ ਕਰੀਏ ਤਾਂ ਨੇੜੇ ਸੱਜਣੋ ਖੇਮਕਰਨ ਮੇਨ ਸ਼ਹਿਰ, ਮੇਨ ਕਸਬਾ ਇਸ ਨਗਰ ਨੂੰ ਬਿਲਕੁਲ ਨਜ਼ਦੀਕ ਲੱਗਦਾ। ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਖੇਮਕਰਨ ਜਿਹੜਾ ਸ਼ਹਿਰ ਵੀਰ ਹਰਾਂ ਲੱਗਦਾ। ਕਲਸ ਨਗਰ ਦੇ ਵਿੱਚੋਂ ਤੁਹਾਨੂੰ ਇਸ ਘਰੋਂ ਤਿੰਨ ਮੱਝਾਂ ਝੋਟੀਆਂ ਜਿਹੜੀਆਂ ਵਿਕਰੀ ਵਾਲੀਆਂ ਵਿਖਾਉਣ ਲੱਗੇ ਆ। ਇੱਕ ਨੀਲੀ ਰਾਵੀ ਚ ਪੈਂਦੀ ਸੱਜਣੋ, ਦੋ ਮੰਨ ਕੇ ਚੱਲੋ ਵੀ ਮੋਹਰਾ ਦਾ ਪੱਖ ਰੱਖਦੀਆਂ ਮਈਆਂ। ਕੀ ਲੇਖਾ ਜੋਖਾ ਰਹੂਗਾ, ਹਿਸਾਬ ਕਿਤਾਬ ਰਹੂਗਾ, ਉਹ ਮਾਲਕਾਂ ਤੋਂ ਪੁੱਛ ਲਾਂਗੇ। ਜਿਹੜੀ ਵੀ ਪਸੰਦ ਆਉਂਦੀ ਆ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋ ਪੈਸੇ ਖਰਚ ਕਰਨੇ ਆ। ਕਿਹੜਾ ਕਿਹੜਾ ਸੂਆ ਸੂੰਦੀਆਂ, ਕਿੰਨਾ ਕਿੰਨਾ ਦੁੱਧ ਮਗਰਲੇ ਸੂਏ, ਕੀ ਲੇਖਾ ਜੋਖਾ ਜੋ ਲਈਏ ਵੀਰ ਤੋਂ ਡਿਟੇਲ। ਭਾਊ ਜੀ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਸੁਣਾਓ,
ਚੜ੍ਹਦੀ ਕਲਾ, ਕਿਰਪਾ ਮਾਲਕ ਦੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ? ਆਪਣਾ ਨਾਂ ਤੇ ਐਡਰੈਸ ਦੱਸੀਏ ਵੀਰ ਇੱਥੋਂ ਦਾ।
ਨਾਂ ਆਪਣਾ ਮੇਹਰ ਸਿੰਘ ਤੇ ਪਿੰਡ ਕਲਸ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਠੀਕ ਆ, ਨਾਂ ਮੇਹਰ ਸਿੰਘ ਆ ਗਿਆ, ਪਿੰਡ ਕਲਸ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਗਿਆ, ਹਨਾ?
ਹਾਂਜੀ ਹਾਂਜੀ, ਮੇਹਰ ਸਿੰਘ, ਜ਼ਿਲ੍ਹਾ ਤਰਨਤਾਰਨ ਆ ਗਿਆ ਜੀ। ਹਾਂਜੀ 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 ਹਾਂਜੀ।
ਤੇ ਵਪਾਰ ਲੈਣ ਦਾ ਕੰਮ,
ਘਰੋਂ ਵੀ ਡੰਗਰ ਆਪਾਂ ਤਿਆਰ ਕਰਕੇ ਵੇਚਦੇ ਹਾਂ, ਘਰ ਦੀਆਂ ਵੀ, ਬਾਹਰੋਂ ਵੀ ਲੈ ਆਈਦੇ ਆ, ਜਿਸ ਤਰ੍ਹਾਂ ਚੱਲੇ ਚਲਾਈ ਸਮਾਂ ਹੋਵੇ।
ਹਾਂ ਵੀ ਜਿਵੇਂ ਦਾ ਸਮਾਂ ਉਹ ਜਿਹਾ, ਹਨਾ?
ਹਾਂ, ਬਾਕੀ ਇਹ ਆ ਸੰਧੂ ਸਾਹਿਬ ਵੀ ਆਪਾਂ ਜਿਹੜਾ ਵੀ ਡੰਗਰ ਲਿਆਉਣੇ ਆ ਨਾ, ਨਰਕ ਪਰਖ ਕਰਕੇ।
ਤੇ ਹਾਂਜੀ
ਹੁਣ ਆਪਾਂ ਕਿੰਨੇ ਡੰਗਰ, ਚਲੋ ਮਾਲ ਚੈਨਲ ਤੇ ਸਾਰੇ ਸੁਣਦੇ ਹੋਣਗੇ, ਜਿੰਨਾ ਵੀ ਮਾਲ ਵੇਚਿਆ ਇੱਕ ਦਾ ਵੀ ਲਾਂਭਾ ਨਹੀਂ ਆਇਆ।
ਹਾਂਜੀ
ਜੇ ਕਿਸੇ ਦਾ ਹੋਵੇ ਤੇ ਉਹ ਕਮੈਂਟ ਜ਼ਰੂਰ ਥੱਲੇ ਕਰੇ ਵੀ ਯਾਰ ਤੂੰ ਆਪਾਂ ਬਿਲਕੁਲ ਨਰਕ ਪਰ, ਕਿਉਂਕਿ ਪੈਸਾ ਬੜਾ ਔਖਾ ਬਣਦਾ ਵਾ।
ਠੀਕ ਆ, ਔਖਾ ਬੰਦ, ਸਹੀ ਗੱਲ,
ਜੇ ਕਿਸੇ ਨੇ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਤੇ ਆਪਾਂ ਨੂੰ ਮੱਝ ਖੋਟੀ ਦੇ ਦਿਆਂਗੇ ਤੇ ਸਾਰੀ ਉਮਰ ਉਹ ਕੀ ਕਰੂਗਾ, ਹੈਂ ਪਿੱਟੀ ਜਾਊਗਾ।
ਬਸ ਜਵਾਕ ਹੀ ਪਿੱਟੀ ਜਾਂਦਾ ਅਗਲਾ, ਹਨਾ?
ਆਹ ਹੁਣ ਆਪਾਂ ਲਿਆਂਦੀਆਂ ਨਰਕ ਪਰਖ ਕਰਕੇ, ਘਰ ਚੋਂ ਆ, ਉਹ ਪਿੰਡ ਚੋਂ ਹੀ ਲਈ ਆ, ਉਹ ਵੀ ਗਰੰਟਡ ਆ।
ਓਕੇ ਠੀਕ ਆ,
ਆਹ ਲਈ ਭੂਰਿਆਂ ਤੋਂ ਮੈਂ, ਇਹ ਵੀ ਘਰ ਚੋਂ ਮੈਂ ਆਈ ਆ, ਥੱਲਿਓਂ ਕੋਈ ਬਾਈ ਨਹੀਂ ਛਾਈ ਨਹੀਂ, ਬਿਲਕੁਲ ਪੱਧਰ। ਤੇ ਇਹ ਮੇਰੇ ਹਿਸਾਬ ਨਾਲ ਜੇ ਹਫ਼ਤੇ ਕੁ ਦੇ ਏੜ ਗੇੜ
ਹਾਂ ਹਾਂ, ਹਫ਼ਤੇ ਤੋਂ ਦਸ ਦਿਨ ਲੈ ਜੂਗੀ, ਹਨਾ?
ਲੈ ਜਾਊਗੀ। ਉਹ ਤਿਆਰ ਆ ਕੋਈ ਦੋ ਚੌਂ ਦਿਨਾਂ ਦੇ ਵਿੱਚ ਸੋ ਆਹ ਥੋੜੀ ਜਿਹੀ ਕੱਚੀ ਆ, ਇਹ ਪੰਦਰਾਂ ਵੀਹ ਦਿਨ ਲੈ ਜਾਊਗੀ।
ਠੀਕ, ਹਾਂ ਇਹ ਵੀ ਪੰਜਾਂ ਚਾਰਾਂ ਦਿਨਾਂ ਚ ਸੂਪ, ਇਹ ਤੋਂ ਹੀ ਘਰ ਸ਼ੁਰੂ ਫਿਰ।
ਪਹਿਲਾਂ ਤਾਂ ਆਪਾਂ ਪਾਉ ਨਹੀਂ, ਮੈਂ ਕਿਹਾ ਚੱਲ ਪਾ ਦਿੰਨੇ ਆ, ਉਹਨਾਂ ਕੁ ਆਪਾਂ ਲੈਸ ਕਰ ਲਾਂਗੇ।
ਹਾਂਜੀ, ਵੀਹ ਦਿਨ ਹੀ ਲਾ ਲੇ ਅਗਲਾ।
ਆਹ ਵੀਹ ਦਿਨ ਲਾ ਲੇ।
ਸੂਆ ਕਿਹੜਾ ਮੇਰ?
ਇਹ ਤੀਜਾ ਸੂਆ ਸੂਏਗੀ ਜੀ।
ਕੱਢ ਦੇ ਬਾਹਰ ਇਹਨੂੰ। ਤੀਜਾ ਸੂਆ ਸੂਗੀ ਤੇ ਭਾਰ ਪੂਰੇ ਲੋ ਥਣਾ ਲੋ ਬੇਫਿਕਰੀ।
ਹਾਂਜੀ ਹਾਂਜੀ ਮੈਂ ਥਣਾ ਵੱਲੋਂ ਤੇ ਭਾਰ ਵੱਲੋਂ ਗਰੰਟੀ ਹੋਊ ਇਹਦੀ।
ਠੀਕ ਆ, ਥਾਣ ਇੱਥੇ ਆ ਕੇ ਪਾਸ ਕਰ,
ਬਾਕੀ ਥਣ ਤਾਂ ਹੈਗੇ ਆ ਵੀ ਜਿਹੜਾ ਉਹ ਲਿਜਾਵੇ ਆਪਦੀ ਤਿੱਪ ਕੇ ਵਰਾ ਕੇ ਫੇਰ ਲਵੇ ਤੇ ਪਿੱਛੇ ਦੀ ਗਰੰਟੀ ਹੋਊਗੀ, ਗਰੰਟੀ ਹੋਊਗੀ।
ਪਿੱਛੇ ਦੀ ਗਾਰੰਟੀ ਦੇ ਦਿਆਂਗੇ ਹਨਾ। ਬਾਕੀ ਚਾਰੂ ਬਹੁਤ ਆ।
ਮੈਂ ਨਾ ਚਾਰੂ ਤੇ ਫੇਰ ਨਾ ਸੰਧੂ ਸਾਹਿਬ ਇਹ ਹੁਣ ਤੋਕੜ ਹਿਸਾਬ ਲਾ ਲਓ, ਮੈਂ ਆਪ ਛੱਡੀ ਆ, ਛੇ ਕਿਲੋ ਦੁੱਧ ਹੀ ਤੇ ਸੱਤਾਂ ਮਹੀਨੇ ਦੀ ਗੱਭਣ ਸੀ।
ਹਾਂਜੀ,
ਮੁੜ ਕੇ ਫਿਰ ਮੈਂ ਠਪਾਰੀ ਕੀਤੀ, ਠਪਾਰੀ ਕਰਕੇ ਇਹੀ ਆਪਾਂ ਲਿਆਂਦੀ ਵੇਚਣ ਨੂੰ ਤੋਕੜ ਗੱਭਣ, ਤੇ ਉਹ ਦੁੱਧ ਦੀ ਥੋੜੀ ਛਾੜ ਸੀ, ਮੈਂ ਕਿਹਾ ਦੁੱਧ ਛੇ ਕਿਲੋ ਦਿੱਤੀ ਜਾਂਦੀ, ਆਪਣਾ ਟਾਈਮ ਸਰੀ ਜਾਊ।
ਕਿਆ ਬਾਤ ਹੈ। ਠੀਕ ਹੈ, ਅੱਛਾ
ਮੁੜ ਤਿਆਰ ਕਰਕੇ ਮੈਂ ਕਿਹਾ ਚੱਲ ਗਾਂਹ ਆਪੇ ਚਲੀ ਜਾਊਗੀ।
ਵੀ ਤਿਆਰ ਕਰਕੇ ਵੇਚ ਦਾਂਗੇ।
ਇਹਦਾ ਇਹ ਲੇਖਾ ਜੋਖਾ।
ਠੀਕ ਹੈ, ਠੀਕ ਹੈ, ਠੀਕ, ਓਕੇ। ਤੇ ਹੁਣ ਵੀਹ ਦਿਨ ਰਹਿ ਗਏ ਇਹਦੇ।
ਹੁਣ ਵੀਹ ਦਿਨ ਇਹਦੇ ਰਹਿ ਗਏ ਆ।
ਠੀਕ ਆ, ਵੀ ਮੈਂ ਚੰਗੀ ਆਉਂ ਜੇ ਕੋਈ ਸਾਂਭ ਲੇ ਭੈਣ ਭਰਾ।
ਹਾਂਜੀ, ਚੰਗੀ ਦੁੱਧ ਵਾਲੀ ਆ, ਪਤਲੀ ਚਮੜੀ ਦੀ ਮੈਂ ਆ, ਦੁੱਧ ਵਾਲੀ ਮੈਂ ਆ, ਦੁੱਧ ਦੇ ਦਸ ਕਿਲੋ ਤੋਂ ਨਹੀਂ ਮਰਦੀ, ਇਹਨਾਂ ਦਿੱਤੀ ਜਾਊਗੀ।
ਹਾਂ, ਨਹੀਂ ਮਰਦੀ, ਇਹਨਾਂ ਦਾ ਦੇ ਜਾਊ ਕਰਮਾਂ ਵਾਲੀ। ਬਾਕੀ ਅਗਲਾ ਚੰਗੀ ਸੰਭਾਈ ਕਰੇ, ਚੰਗਾ ਵੀ ਚੋਲੋ।
ਬਾਕੀ ਗੱਲ ਇਹ ਆ ਸੰਧੂ ਸਾਹਿਬ, ਦੁੱਧ ਹੈਗਾ ਜੇ ਪਾਏ ਦਾ, ਜੇ ਖੇਚਲ ਕਰਾਂਗੇ ਨਾ ਹੁਣ ਇਹਨਾਂ ਨੂੰ ਲਿਆ ਕੇ ਇਦਾਂ ਬੰਨਾਂਗੇ ਤੇ ਫੇਰ ਨਹੀਂ, ਪਰ ਇਹ ਜੇ ਜੇ ਇਹਨਾਂ ਦੀ ਸੇਵਾ ਕਰ ਲੇ ਤੇ ਇਹ ਬੰਦੇ ਨੂੰ ਸਹੀ ਟਿਕਾਣੇ ਵੀ ਲੈ ਜਾਂਦੀਆਂ, ਤੇ ਜੇ ਆਪਾਂ ਇਹਨਾਂ ਨੇ ਪਿੱਛਾ ਕਰ ਲਿਆ ਤੇ ਇਹ ਵੀ ਕਰ ਜਾਂਦੀਆਂ ਜੀ।
ਹਾਂ, ਫੇਰ ਹੀ ਆ, ਫੇਰ ਨਹੀਂ ਘਰ ਜਾਂਦੀਆਂ, ਇਹਦਾ ਕਰਮਾਂ ਵਾਲੀਆਂ ਪਰੀਆਂ।
ਹਾਂ, ਕਰਮਾਂ ਵਾਲੀਆਂ ਪਰੀਆਂ।
ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਇਹਦਾ ਰੇਟ ਪਝੱਤਰ ਹਜ਼ਾਰ ਰੁਪਈਆ, ਤਿੰਨ ਵਿੱਚੋਂ ਕੱਢ ਦਈਏ ਤੇ ਬਹੱਤਰ ਦੀ ਦੇ ਦਿਆਂਗੇ,
ਮੁੱਲ ਕਰਦੇ ਪਝੱਤਰ ਹਜ਼ਾਰ ਤੇ ਬਹੱਤਰ ਦੀ ਦੇ ਦਈਏ।
ਬਹੱਤਰ ਦੀ ਦੇ ਦਿਆਂਗੇ।
ਤੇ ਹੋਰ ਵੀ ਆਏ ਦਾ ਛੋਟ ਛੱਪਾ ਆ, ਜਿਹੜਾ ਦੂਰੋਂ ਨੇੜਿਓਂ ਭੈਣ ਭਰਾ ਆਉਂਦਾ ਹਨਾ, ਕਿਰਾਇਆ ਭਾੜਾ ਪੈਂਦਾ।
ਹੋਰ ਵਿੱਚੋਂ ਪਿਆਰ ਮੁਹੱਬਤ ਕਰ ਦਿਆਂ, ਕੋਈ ਗੱਲ ਨਹੀਂ, ਜਿਹੜੇ ਦੂਰੋਂ ਨੇੜਿਓਂ ਆਊਗਾ। ਹਾਂਜੀ ਹਾਂਜੀ, ਉਹ ਕਰਦੇ ਹਾਂ।
ਠੀਕ ਆ। ਤੇ ਆ ਮੈਂ ਆਪਣੀ ਸੂਆ ਕਿਹੜਾ?
ਇਹ ਕੋਈ ਚੌਥਾ ਲਾ ਲੇ, ਤੀਜਾ ਲਾ ਲੇ, ਉਹ ਜਿੱਥੋਂ ਲਈ ਉਹਨੇ ਤੇ ਆਪਾਂ ਆਪਦਾ ਕੋਈ ਗੈਸ ਲਾਵੇ, ਆਪਾਂ ਚੌਥੇ ਕਰਕੇ ਮੰਨ ਕੇ ਜਿੱਥੋਂ ਲਈ ਹੈ ਨਾ ਵੀ ਚੌਥੇ ਕਰਕੇ ਆਪਾਂ ਲਈ ਆ।
ਹਾਂ, ਠੀਕ ਆ,
ਤੇ ਦੁੱਧ ਇਹਦੇ ਬਾਰਾਂ ਤੇਰਾਂ ਕਿਲੋ, ਜ਼ਿਆਦਾ ਤਾਂ ਨਹੀਂ ਕਹਿੰਦੇ, ਬਾਰਾਂ ਤੇਰਾਂ ਕਿਲੋ ਦੀ ਗਰੰਟੀ, ਇੱਥੋਂ ਪਿੰਡੋਂ ਸਰਪੰਚਾਂ ਤੋਂ ਮੈਂ ਲਈ ਏ।
ਠੀਕ ਆ, ਕਲਸ ਪਿੰਡ ਤੋਂ ਹੀ।
ਹਾਂਜੀ, ਕਲਸ ਇਹ
ਤੇ ਬਾਕੀ ਆ ਗਏ ਜਮਾਂ ਆਪਾਂ ਬਾਰਡਰ ਤੇ ਹਨਾ।
ਬਿਲਕੁਲ ਬਾਰਡਰ ਤੇ ਤਾਰ ਤੇ।
ਇੱਥੋਂ ਚਾਰ ਕਿਲੋਮੀਟਰ ਹੀ ਆ ਤਾਰ, ਦੋ ਕਿਲੋਮੀਟਰ ਤੇ ਹੀ ਤਾਰ ਆ ਹਨਾ।
ਨਹੀਂ ਚਾਰ ਨਹੀਂ, ਦੋ ਹੀ ਆ, ਦੋ ਕਿਲੋਮੀਟਰ ਹੀ ਆ ਸਾਰੀ। ਹਾਂਜੀ ਹਾਂਜੀ, ਬਿਲਕੁਲ ਜਮਾ ਬਾਰਡਰ ਤੇ।
ਤੇ ਉਧਰ ਨਾਲ ਕਿਹੜਾ ਪਿੰਡ ਉਹਨਾਂ ਦਾ ਆ ਜਾਂਦਾ?
ਉਹਨਾਂ ਦਾ ਤਰਗੇ ਪਿੰਡ ਆ ਗਿਆ ਸਾਹਮਣੇ, ਆਪਣਾ ਕਲਸ ਪਿੰਡ ਆ, ਉਹਨਾਂ ਦਾ ਸਾਹਮਣੇ ਤਰਗਾ, ਐ ਬੰਨੇ ਗੋਠ ਚ ਕਾਦੀ ਪਿੰਡ ਆ ਗਿਆ, ਇੱਧਰ ਕਤਲੋਈ ਆ ਗਈ।
ਤਰਗਾ ਪਿੰਡ ਦੂ ਉਹਨਾਂ ਦਾ ਤਰਗਾ
ਤਿੰਨ ਪਿੰਡ ਦਾ ਮੈਨੂੰ ਪਤਾ ਨਾਲ ਲੱਗਦੇ ਆ, ਲੱਗਦੇ ਆ।
ਆਪਣੇ ਨਾਲ ਹੀ ਤਾਰ ਦੇ ਲੱਗਦੇ ਆ। ਓਕੇ ਓਕੇ ਓਕੇ।
ਹਾਂਜੀ,
ਤੇ ਬਾਰਡਰ ਲਾਈਨ ਦੀਆਂ ਮਈਆਂ ਅੱਜ ਫਿਰ ਹਨਾ।
ਇਹ ਬਾਰਡਰ ਲਾਈਨ ਦੀਆਂ ਨੇ।
ਤੇ ਇਹਦੀ ਵੀ ਤੋਰ ਕਰਾ ਹਾਂ ਚੈੱਕ ਮੇਰਾ ਭਰਾ। ਸੂਆ ਤੁਸੀਂ ਲਾ ਲਿਓ ਸੱਜਣੋ, ਤੀਜਾ ਲਾ ਲਿਓ, ਚੌਥਾ ਲਾ ਲਿਓ, ਵੀਰ ਕਹਿੰਦਾ।
ਹਾਂ, ਘਰ ਵਾਲੇ ਤੀਜਾ ਦੱਸਦੇ ਸੀ, ਆਪਾਂ ਚੌਥਾ ਮੰਨ ਕੇ ਲਈ, ਅੱਗੋਂ ਆ ਇੰਨੇ ਕੁ ਲੈ ਜਾਊਗੀ।
ਤੇ ਦਿਨ ਪੰਜ ਛੇ ਲੈ ਜੂ ਹਜੇ, ਤੇ ਬਣੂ ਚੰਗੀ ਹਨਾ।
ਹਾਂ, ਬਣੀ ਵੀ ਪੂਰੀ ਆ, ਪਰ ਅਜੇ ਹੋਰ ਬਣ ਜੇਗੀ ਦੁੱਧ ਵਾਲੀ।
ਹਾਂ, ਬਾਕੀ ਟਿੱਪਣ ਟੁੱਪਣ ਤਾਂ ਬਹੁਤ ਪੋਲਾ ਆਇਆ ਹੋਊ,
ਹਾਂ ਹਾਂ ਹਾਂ, ਬਿਲਕੁਲ ਸੰਗਲ ਚ ਰਹੀ ਤਾਂ ਲਿਆ ਰਾਏ ਹੁਣ ਪਾਇਆ ਆਵੇ ਹੌਲ ਕਰਦੀ ਆ।
ਇਹ ਸੰਗਲ ਚ ਰਹੀ ਆ ਹਨਾ। ਹਾਂ, ਔਲ ਕਰਦੀ ਆ
ਚੱਲ ਕੋਈ ਨੀ, ਫੇਰ ਨਾ ਸੰਗਲ ਪਾ ਦਿਆਂਗੇ, ਆ ਜਾ।
ਬਾਕੀ ਜੀ। ਬਾਕੀ ਉਹ ਚੰਗੀ ਮੈਂ ਥੱਲਿਓ ਥੱਲਿਓ ਲੇਵੇ ਭਾਂਡੇ ਦੀ ਚੰਗੀ ਆ।
ਹਾਂ ਹਾਂ ਹਾਂ, ਬਿਲਕੁਲ ਪੱਧਰ ਲੇਵੇ ਭਾਂਡੇ ਦੀ ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ।
ਤੇ ਬਾਕੀ ਸੱਜਣੋ ਬਰੀਕ ਚਮੜੀ ਦੀ ਆ, ਵਿਰਲ ਬਹੁਤ ਆ ਥਣਾ ਚ, ਆਪਸੀ ਗੈਪ ਦੂਰੀ, ਤੇ ਚੰਗਾ ਦੁੱਧ ਭਰੂਗੀ, ਮੈਂ ਬੇਫਿਕਰ ਹੋ ਜਿਓ।
ਮੰਨ ਲਓ ਵੀ ਸੰਭੀ ਵੀ ਠੀਕ ਆ। ਤੇ ਬਾਕੀ ਆ ਵੇਖੋ ਥਣ ਦਾ ਸਾਈਜ਼, ਗਾਉਂ ਲੇਵਾ ਕਿੱਥੋਂ ਸਟਾਰਟ ਕੀਤਾ ਇਹਨੇ, ਮੋਟੀ ਆਉਂਦੀ ਦੁੱਧ ਵਾਲੀ, ਦੁੱਧ ਵਾਲੀ ਬੇਫਿਕਰੀ ਵਾਲੀ।
ਆਵੇ ਮਿਲਕ ਮੇਨ ਕਿੱਡੀ ਮਤਲਬ ਮੋਟੀ ਲੱਗੀ ਆ, ਬਹੁਤ ਦੁੱਧ ਵਾਲੀ ਮੈਂ ਆ। ਹੂੰ ਹੂੰ ਹੂੰ
ਤੇ ਮੇਰੇ ਇਹਦਾ ਰੇਟ ਜਿਹੜੀ ਆਪਾਂ ਮੈਂ ਚਲਾ ਕੇ ਵਿਖਾਤੀ ਵੀਰੇ ਕੀ ਰੱਖੀਏ?
ਇਹਦਾ ਮੁੱਲ ਤਾਂ ਨੱਬੇ ਕਰਦੇ ਆ ਉਦਾਂ, ਤੇ ਦੋ ਘਟਾ ਦਈਏ ਵਿੱਚੋਂ, ਅਠਾਸੀ ਹਜ਼ਾਰ ਦੀ ਮੈਂ ਦੇ ਦਿਆਂਗੇ ਆਪਾਂ।
ਠੀਕ ਆ, ਠੀਕ ਆ, ਅਠਾਸੀ ਹਜ਼ਾਰ ਦੀ
ਹੂੰ ਹੂੰ ਉਹਦੇ ਵਿੱਚੋਂ ਪਿਆਰ ਮੁਹੱਬਤ ਹੋ ਜਾਏਗਾ ਜਿਹੜਾ ਭੈਣ ਭਰਾ ਆਊਗਾ।
ਜਿਹੜਾ ਭੈਣ ਭਰਾ ਜੂਗਾ ਅਠਾਸੀ।
ਬਾਕੀ ਜਿਹੜਾ ਵੀ ਆਪਣੇ ਤੋਂ ਪਸ਼ੂ ਜਾਊਗਾ, ਇਹ ਨਹੀਂ ਹੋਊਗਾ ਵੀ ਖਰਾ ਖੋਟਾ ਜਾਂ ਕੋਈ ਵੀ ਇਹੋ ਜਿਹੀ ਕੋਈ ਗੱਲ ਨਹੀਂ, ਆਪਾਂ ਬਿਲਕੁਲ ਆਪਦੀ ਤਸੱਲੀ ਕਰਕੇ ਫੇਰ ਡੰਗਰ ਲਏ ਆ। ਕੋਈ ਕਰੇ ਅਗਲਾ ਵੀ ਕਰੇ,
ਓਕੇ, ਅਗਲਾ ਵੀ ਆਪਦੀ ਕਰੇ ਤੇ ਬਾਕੀ ਲਾਂਭੇ ਵਾਲੀ ਗੁੰਜਾਇਸ਼ ਨਹੀਂ।
ਲਾਂਬੇ ਵਾਲੀ ਗੱਲ ਨਹੀਂ।
ਠੀਕ ਆ, ਅਠਾਸੀ ਹਜ਼ਾਰ ਦੀ ਹੋ ਜੂ ਛੋਟ ਛੱਪਾ।
ਅਠਾਸੀ ਹਜ਼ਾਰ ਦੀ ਹੋ ਜੂ ਹੋ ਜੂ।
ਤੇ ਇਹਦਾ ਕੀ ਹਿਸਾਬ ਆ?
ਇਹ ਦੂਜੇ ਸੂਏ ਝੋਟੀ ਜੀ, ਬਹੁਤ ਵੱਡੀ ਝੋਟੀ ਆ, ਕੋਈ ਸ਼ੱਕ ਨਹੀਂ ਇਹਦੇ 'ਚ।
ਝੋਟੀ ਚੰਗੀ ਬਹੁਤ ਆ ਹਨਾ।
ਥੱਲਿਓਂ ਵੇਖੋ ਕਿੱਡਾ ਵਧੀਆ ਥਣ ਥੁਣ ਲੱਗਾ ਆ, ਪੱਧਰ ਆ, ਦੂਰ ਆ।
ਹਾਂ, ਦੂਰਾ ਥਣ ਲੱਗਾ ਹਨਾ, ਕੱਦ ਬਹੁਤ ਆ।
ਤੇ ਦੂ- ਦੂਜੇ ਸੂਏ ਆ ਝੋਟੀ।
ਦਿਨ ਕਿੰਨੇ ਲੈਂਦੀ ਆ ਗਿਣਤੀ ਵਾਲੇ?
ਦਿਨ ਹਫਤਾ ਲੈ ਜਾਓ, ਲੈ ਜਾਣੇ ਹਫਤਾ ਦਾ।
ਹਫਤੇ ਤੋਂ ਦਸ ਦਿਨ ਹੀ ਲੈ ਜੇ ਤਾਂ ਲੈ ਜੇ ਹਨਾ।
ਹਾਂ ਬਹੁਤ ਵਧੀਆ, ਹਾਂ ਬਹੁਤ ਬਣੇਗੀ।
ਬਣੂਗੀ ਬਹੁਤ ਬਟਨਾਂ ਵਾਲੀ ਆ ਸੱਜਣੋ, ਦੇਖਿਓ ਬਟਨਾਂ ਵਾਲੀ ਝੋਟੀ ਆ, ਥਣ ਬਹੁਤ ਚੰਗਾ ਦੂਰਾ ਲੱਗਾ ਵਿਆ, ਸਿੰਗ ਬਹੁਤ ਸੋਹਣਾ। ਥਣਾ ਥੁਣਾ ਲਓ ਤਾਂ ਅਗਲਾ ਆਪਦੀ ਵੇਖ ਲਵੇ।
ਵੇਖ ਲਵੇ, ਪਰ ਆਪਾਂ ਵੀ ਐ ਤਸੱਲੀ ਕਰਕੇ ਲਿਆਂਦੀ ਆ, ਬਿਲਕੁਲ ਓਕੇ ਰਿਪੋਰਟਾਂ ਨੇ।
ਠੀਕ ਆ, ਵੀ ਐ ਨਹੀਂ ਗੱਲ ਹੈਗੀ ਵੀ ਕੱਚਾ ਨਹੀਂ ਕੱਤਿਆ।
ਹਾਂਜੀ, ਬਾਕੀ ਜਿੰਨੇ ਵੀ ਭੈਣ ਭਰਾ ਨੇ ਲੈਣੀ ਆਪਦੀ ਟਿੱਪ ਕੇ ਭਰਾ ਕੇ ਫੇਰ ਲਵੇ।
ਠੀਕ ਆ, ਠੀਕ ਆ, ਠੀਕ ਠੀਕ।
ਹਾਂਜੀ,
ਲੈ ਤੋਰ ਕਰਾ ਚੱਕ, ਪਿੱਛੇ ਪੁੱਛੇ ਲਓ ਬੇਫਿਕਰੀ ਨਾ।
ਮੈਂ ਨਾ ਕੋਈ ਪਿੱਛੇ ਦੀ ਗਰੰਟੀ ਹੋਊਗੀ।
ਠੀਕ ਆ, ਧੰਨਵਾਦ ਧੰਨਵਾਦ। ਲਓ ਵੀ ਸੱਜਣੋ,
ਇੱਕ ਨਾ ਸੰਧੂ ਸਾਹਿਬ ਪਿੱਛੇ ਦੀ ਗੱਲ ਤੁਹਾਨੂੰ ਦੱਸਦਾ ਵੀ ਪਿੱਛੇ ਦੀ ਨਾ ਜਿਹੜਾ ਵੀ ਭੈਣ ਭਰਾ, ਚਲੋ ਆਪਾਂ ਇਹੋ ਚੈਨਲ ਤੇ ਆਨੇ ਆ, ਜੇ ਕਿਸੇ ਦਾ ਡੰਗਰ ਪਿੱਛਾ ਮਾਰਦਾ ਨਾ ਉਹ ਜ਼ਰੂਰ ਦੱਸੇ। ਕੋਈ ਲੱਖ ਰੁਪਈਆ ਲਾ ਕੇ ਮੱਝ ਲੈ ਜੇ, ਅਗਲੇ ਨੂੰ ਪਤਾ ਨਾ ਹੋਵੇ, ਰਾਤ ਬੰਨ ਦੇ ਅਗਲੇ ਦਾ ਨੁਕਸਾਨ ਹੋ ਜੇ।
ਹਾਂ ਬਾਈ ਬਿਲਕੁਲ, ਹਾਂ
ਆਪਾਂ ਦਸ ਵੀਹ ਹਜ਼ਾਰ ਰੁਪਈਏ ਬਦਲੇ ਮੈਂ ਸਾਰਿਆਂ ਨੂੰ ਆਨਾ ਨਾ ਵੀ ਜਿਹੜਾ ਕੋਈ ਡੰਗਰ ਹੋਵੇ ਉਹਦੀ ਦੱਸਣਾ ਚਾਹੀਦਾ, ਉਹ ਫਿਰ ਆ ਨਿਗਾਹ ਰੱਖ ਲੈਂਦਾ ਅਗਲਾ।
ਹਾਂ ਵੀ ਆ, ਕਿਉਂਕਿ ਅਗਲਾ ਨਿਗਾਹ ਹੀ ਰੱਖ ਲੂ।
ਤਲਿਆਰਾ ਇਹਨੂੰ ਵੀ
ਹਾਂ, ਇਹ ਵੀ ਸੰਗਲ ਵਾਲੀ ਆ।
ਇੱਕ ਮਾਰੀ ਚਾਚਾ ਲੰਮੀ ਕੱਢੀਏ।
ਕਿਆ ਬਾਤ ਆ। ਵੇਖੋ ਝੋਟੀ ਸੱਜਣੋ, ਪੂਰਾ ਚੰਗਾ ਦੁੱਧ ਭਰੂਗੀ ਕਿਉਂਕਿ ਅੱਖਾਂ ਬਿੱਲੀਆਂ ਆ ਗਈਆਂ ਇਹਦੀਆਂ। ਤੇ ਹਾਂ, ਨਹੀਂ ਝੋਟੀ ਚੰਗੀ ਆ ਸ਼ਾਹ, ਬਣੂਗੀ ਵੀ ਚੰਗੀ ਸੱਜਣੋ।
ਇਹ ਵੀ ਪਤਲੀ ਚਮੜੀ ਦੀ ਹੈ, ਬਹੁਤ ਸੋਹਣੀ ਝੋਟੀ,
ਥੱਲਿਓਂ ਕਰਦੀ ਕਰਾਉਂਦੀ ਨੇ ਦਿਨ ਹਜੇ ਹਫਤਾ ਲੈ ਜਾਣਾ। ਤੇ ਟਿੱਪਣ ਪੋਲਾ ਆਇਆ ਜਮਾ।
ਤੋਲ ਪੋਲਾ ਪੋਲਾ ਬਿਲਕੁਲ।
ਠੀਕ ਹੈ, ਠੀਕ ਠੀਕ ਹੈ ਨਾ ਕੋਈ ਗੱਲਬਾਤ। ਪੂਰੀ ਚੰਗੀ ਝੋਟੀ ਆ ਸੱਜਣੋ। ਸਫਾਈਆਂ ਜਿਵੇਂ ਤੁਹਾਨੂੰ ਵੀਰ ਨੇ ਸਟਾਰਟਿੰਗ 'ਚ ਦੱਸੀਆਂ ਨਾ ਵੀ ਐਨ ਓਕੇ ਰਿਪੋਰਟ ਆ। ਬਾਕੀ ਵੇਖੋ ਥਣ ਦਾ ਸਾਈਜ਼ ਓਕੇ ਰਿਪੋਰਟ, ਪਿੱਠ ਪੁੜੇ ਦੀ ਸਿੰਗਾਂ ਤੋਂ ਸਾਰੀ ਮੰਨ ਕੇ ਚੱਲੋ ਵੀ ਸੋਨਾ ਹੀ ਆ, ਕੋਈ ਹੱਥ ਧਰਾ ਨਹੀਂ ਝੋਟੀ ਦੀ। ਇਹਦਾ ਮੇਰ ਕੀ ਰੇਟ ਰਹੂਗਾ ਸ਼ਾਹ?
ਇਹਦਾ ਤਰ੍ਹਾਂ ਸੰਧੂ ਸਾਹਿਬ ਆਂਦੀ ਭਾਵੇਂ ਸਵਾ ਵੀ ਕਰ ਲਓ, ਪਰ ਆਪਾਂ ਨਾ ਸਵਾ ਤੇ ਨਾ ਇੱਕ ਵੀ, ਇਹਦਾ ਜੈ ਇੱਕ ਪੰਦਰਾਂ, ਤਿੰਨ ਛੋੜ, ਇੱਕ ਬਾਰਾਂ ਦੀ ਦਿਆਂਗੇ, ਬਾਰਾਂ ਹਜ਼ਾਰ ਦੀ।
ਹਾਂ, ਵੀ ਜਾਇਜ਼ ਲਏ ਤਾਂ ਜਾਇਜ਼ ਦੇ ਦੇਣੇ। ਇੱਕ ਲੱਖ ਤੇ ਬਾਰਾਂ ਹਜ਼ਾਰ ਦੀ ਦੇ ਦੇਣੀ।
ਉਹਦੇ ਜੋ ਪਿਆਰ ਮੁਹੱਬਤ ਹੋ ਜਾਊਗਾ ਭੈਣ ਭਰਾ ਇਹਦਾ ਆਏ ਦਾ।
ਓਕੇ, ਹਾਂ ਆਏ ਦਾ। ਠੀਕ ਹੈ, ਠੀਕ ਹੈ। ਮਾੜੀ ਜੀ ਹਿਲਾ ਦੇ ਮੇਰਾ ਵੀਰ, ਕਰਾ ਦਈਏ ਤਸੱਲੀ। ਸੱਜਣੋ ਵੇਖਿਓ ਕੱਦ ਕਾਠ ਫੁੱਲ ਵੱਡੇ ਦੀ ਝੋਟੀ ਆ, ਕੋਈ ਛੋਟੀ ਨੀ ਗੀ।
ਪੂਰੀ ਵੱਡੀ ਝੋਟੀ, ਫਿਰ ਬਰੀਕੀਆਂ ਸੰਧੂ ਸਾਹਿਬ ਇਹਦੇ ਚ ਬੜੀਆਂ ਨੇ, ਧੌਣ ਧੂਣ ਵੇ ਹੈ।
ਹਾਂ, ਹਜੇ ਤਾਂ ਥੋੜਾ ਜਿਹਾ ਲੇਵਾ ਘੱਟ ਵਿਖਾਉਂਦੀ ਪਈ, ਜਦੋਂ ਭਰ ਗਈ ਨਾ।
ਇਹਦੇ ਹਫਤੇ ਨੂੰ ਵੇਖਿਓ ਬਣਦੀ ਥੱਲਿਓਂ ਪਛਾਣ ਨੂੰ ਕੱਢੇਗੀ ਪੂਰਾ ਲੇਵਾ।
ਹਾਂ,
ਚੱਲ ਕਰਮਾਂ ਵਾਲੀ।
ਨਹੀਂ ਵਾਕਿਆ ਢਿੱਲਾਂ ਬਹੁਤ ਆ।
ਹੂੰ ਆਵੇ ਢਿੱਲਾਂ ਤੋਂ ਪਤਾ ਲੱਗਦਾ ਇਹਨੇ ਐ ਵੱਟ ਵੁੱਟ ਜਦੋਂ ਕੱਢੇ ਦੇ।
ਹਾਂ, ਨਹੀਂ ਚੰਗੀ ਝੋਟੀ ਆ। ਬਾਕੀ ਟਿੱਪਣ ਤੂੰ ਨਾ ਵੀ ਪੋਲਾ ਆਇਆ।
ਮੈਂ ਨਾ ਪੋਲਾ ਬਿਲਕੁਲ।
ਲੈ ਵੀ ਸੱਜਣੋ, ਇਹ ਜਿਹੜੇ ਐਨੀਮਲ ਵਿਕਰੀ ਵਾਲੇ ਆ, ਪਿੰਡ ਕਲਸ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਮੇਹਰ ਦੇ ਘਰੋਂ ਤੁਹਾਨੂੰ ਤਿੰਨ ਐਨੀਮਲ ਸੀਗੇ ਜਿਹੜੇ ਵਿਕਰੀ ਵਾਲੇ, ਤਿੰਨਾਂ ਦਾ ਲੇਖਾ ਜੋਖਾ ਜਿਹੜਾ ਵੀ ਸੀਗਾ ਪੁੱਛ ਕੇ ਦੱਸਿਆ। ਫੇਰ ਵੀ ਰਿਕੁਐਸਟ ਬੇਨਤੀ, ਜਿਹੜਾ ਪਸ਼ੂ ਤੁਸੀਂ ਖਰੀਦਦੇ ਆ ਤਸੱਲੀ ਕਰਕੇ ਖਰੀਦਦਾਰੀ ਕਰਿਓ।
ਹੂੰ।
ਤੁਹਾਡਾ ਧੰਨਵਾਦ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਐਂਡ ਤੱਕ ਵੇਖਣ ਲਈ।